ਮੈਨੂੰ ਆਂਹਦੇ ਪਰਾਂ ਹੋ ਜਾ। ਮੈਂ ਵੀ ਦੱਸੋ ਗੱਲ ਕੀ
ਆਹ ਮੁੰਡੇ ਮਗਰ ਰਹੀ ਤੇਰੇ ਵਾਲੇ।
ਹਾਂ।
ਤੇ।
ਬਟਾਲਾ ਵਿਖੇ ਡਿਊਟੀ ਤੇ ਤੈਨਾਤ ਬਿਜਲੀ ਮੁਲਾਜ਼ਮ ਕੋਲੋਂ ਛੁੱਟੀ ਹੋਣ ਉਪਰੰਤ ਵਾਪਸ ਪਿੰਡ ਨੂੰ ਆਉਂਦਿਆਂ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮੋਟਰਸਾਈਕਲ ਖੋਹ ਕੇ ਫਰਾਰ ਹੋਣ ਦਾ ਮਾਮਲਾ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਹਾਇਕ ਲਾਈਨਮੈਨ ਨਿਰਮਲ ਸਿੰਘ ਪੁੱਤਰ ਨਰਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੀਆਂ ਸੇਵਾਵਾਂ ਟੈਕਨੀਕਲ ਟੂ ਸਿਟੀ ਸ਼ਹਿਰ ਬਟਾਲਾ ਵਿੱਚ ਨਿਭਾ ਰਹੇ ਸਨ ਤੇ ਜਦ ਬੀਤੇ ਦਿਨ ਛੁੱਟੀ ਹੋਣ ਉਪਰੰਤ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਭੋਲੇਕੇ ਨੂੰ ਵਾਇਆ ਚੰਦੂ ਸੁੱਜਾ ਨਹਿਰ ਰਾਹੀਂ ਆ ਰਹੇ ਸਨ ਤਾਂ ਪਿੰਡ ਬੰਬ ਦੇ ਨਜ਼ਦੀਕ ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਤਿੰਨ ਨਕਾਬਪੋਸ਼ ਲੁਟੇਰਿਆਂ ਵੱਲੋਂ ਉਹਨਾਂ ਨੂੰ ਰੋਕ ਕੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਸਪਲੈਂਡਰ ਮੋਟਰਸਾਈਕਲ ਖੋਹ ਕੇ ਫਰਾਰ ਹੋ ਗਏ, ਜਦ ਕਿ ਇਹਨਾਂ ਲੁਟੇਰਿਆਂ ਦੀਆਂ ਪਿੱਛਾ ਕਰਦੀਆਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਸਨ। ਇਸ ਸਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਥਾਣਾ ਕੋਟਲੀ ਸੂਰਤਮੱਲੀ ਨੂੰ ਲਿਖਤੀ ਦਰਖਾਸਤ ਦੇਣ ਉਪਰੰਤ ਪੁਲਿਸ ਵੱਲੋਂ ਅਣਪਛਾਤੇ ਲੁਟੇਰਿਆਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਹੈ ਅਤੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। Bureau report, all Punjab news.
Nirmal Singh ji.
ਭਾਜੀ, ਕੀ ਵਾਕਿਆ ਕੀ ਹੋਇਆ ਕੱਲ ਤੁਹਾਡੇ ਨਾਲ?
ਵਾਕਿਆ ਜੀ, ਮੈਂ ਬਟਾਲੇ ਸਿਟੀ ਸ਼ਹਿਰ ਬਟਾਲੇ ਟੈਕਨੀਕਲ ਟੂ 'ਚ ਨੌਕਰੀ ਕਰਦਾ ਜੀ ਤੇ ਦੋ ਵਜੇ ਛੁੱਟੀ ਹੋਈ ਹੈ ਜੀ ਤੇ ਮੈਂ ਅਲੀ ਵਾਲੋਂ ਨਹਿਰੇ ਨਹਿਰ ਰਾਮਲ ਹੈੜ ਤੋਂ ਬੰਬਾ ਨੂੰ ਮੁੜਿਆ ਤੇ ਬੰਬਾ ਤੋਂ ਪਿੱਛੇ ਦੋ ਮੁੰਡੇ ਮੇਰੇ ਮਗਰ ਲੱਗੇ ਨੇ ਤਿੰਨ, ਤੇ ਉਹਨਾਂ ਮੋਟਰਸਾਈਕਲ ਲਿਆ ਕੇ ਗਾੜੀ ਲਾ ਲਿਆ ਜੀ ਬੰਬਾ ਦੇ ਪੁਲ ਤੇ, ਤੇ ਮੈਨੂੰ ਆਂਦੇ ਵੀ ਜੋ ਕੁਝ ਹੈਗਾ ਥੱਲੇ ਉਤਰ ਜਾ, ਤੇ ਮੈਂ ਥੱਲੇ ਉਤਰ ਗਿਆ ਤੇ ਪਹਿਲੋਂ ਮੈਂ ਮੋਟਰਸਾਈਕਲ ਛੱਡਿਆ ਨਹੀਂ ਗਾ ਤੇ ਮੈਨੂੰ ਕਿਰਚ ਲੱਗੇ ਸੀ ਮਾਰਨ ਤੇ ਮੈਂ ਪਰੇ ਝੋਨੇ 'ਚ ਹੋ ਗਿਆ। ਉਹ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਜੀ।
ਕਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹ?
ਉਹ ਸਪਲੈਂਡਰ ਮੋਟਰਸਾਈਕਲ ਦੇ, ਉਹਦਾ ਨੰਬਰ ਪਲੇਟ ਹੈ ਨਹੀਂ ਕੋਈ।
ਤੁਹਾਡੇ ਕੋਲ ਕਿਹੜਾ ਮੋਟਰਸਾਈਕਲ ਹੈ?
ਮੇਰੇ ਕੋਲ ਸਪਲੈਂਡਰ ਸੀ ਜੈਡ ਬਲੈਕ, ਹਾਂਜੀ।
ਕਿਹੜਾ ਮਾਡਲ ਕਿਹੜਾ ਸੀ ਉਹ?
ਮਾਡਲ ਦੋ ਹਜ਼ਾਰ ਬਾਈ।
ਤੇ ਕੀ ਸਰ ਤੁਹਾਨੂੰ ਕੋਈ ਡਰਾਈਵਰ ਡਰੂਵਰ ਦਿੱਤਾ ਉਹਨਾਂ ਕੋਈ?
ਡਰਾਵਾ ਜੀ, ਇੱਕ ਮੁੰਡਾ ਮੋਟਰਸਾਈਕਲ ਚਲਾਉਣ ਡਿਆ ਸੀਗਾ ਤੇ ਦੋ ਮੁੰਡੇ ਉਤਰ ਕੇ ਮੇਰੇ ਦੁਆਲੇ ਹੋ ਗਏ ਆ ਤੇ ਇੱਕ ਜਣੇ ਨੇ ਮੋਟਰਸਾਈਕਲ ਦੇ ਲਾਗੇ ਹੈਂਡਲ ਤੇ ਹੋ ਗਿਆ ਤੇ ਇੱਕ ਜਣਾ ਕਿਰਚ ਲੈ ਕੇ ਮੇਰੇ ਹੋਇਆ ਦੁਆਲੇ ਤੇ ਮੈਂ ਡਰਦਾ ਮਾਰਾ ਮੁੜ ਕੇ ਝੋਨੇ 'ਚ ਹੋ ਗਿਆ ਜੀ।
ਹੂੰ। ਹੂੰ। ਜੋ ਮੰਨ ਲਓ ਤੁਸੀਂ ਮਤਲਬ ਜੇ ਉਹਨਾਂ ਦੇ ਵਿਰੋਧ ਕਰਦਾ, ਤੁਹਾਡਾ ਕੋਈ ਨੁਕਸਾਨ ਵੀ ਕਰ ਸਕਦੇ?
ਜਦੋਂ ਵੇਖੋ ਜੀ, ਜਿਹੜੇ ਪਿੱਛੋਂ ਆ ਗਏ ਨੇ ਉਹ ਕੁਝ ਵੀ ਕਰ ਸਕਦੇ ਸੀਗੇ ਤੇ ਮੈਂ ਤੇ ਇਹੋ ਹੀ ਆਹੁੰਦਾ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇੱਥੇ ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਨੇ, ਲੋਕਾਂ ਨੂੰ ਲੁੱਟਦੇ ਨੇ ਤੇ ਇੱਥੇ ਵੱਧ ਤੋਂ ਵੱਧ ਗਸ਼ਤ ਕਰਨ ਪੁਲਿਸ ਪ੍ਰਸ਼ਾਸਨ।
ਇਹਦੇ ਸੰਬੰਧ ਵਿੱਚ ਕੋਈ ਤੁਸੀਂ ਪੁਲਿਸ ਥਾਣਾ ਕੋਟਲੀ ਸੂਰਤ ਸੂਚਿਤ ਕੀਤਾ ਜੀ?
ਹਾਂਜੀ, ਉਹ ਐਫ ਆਈ ਆਰ ਕਰਾਈ ਹੈ ਜੀ, ਅਠਤਾਲੀ ਨੰਬਰ ਐਫ ਆਈ ਆਰ.
ਹੂੰ, ਕੋਈ ਇਹਦੇ ਸੰਬੰਧ ਕੋਈ ਸੀਸੀਟੀਵੀ ਵਗੈਰਾ ਉਹਨਾਂ ਕੀਤੀ ਖੰਗਾਲੀ?
C C T ਇੱਕ ਦੋ ਇੱਥੇ ਵੇਖੇ ਨੇ, ਉਹ ਮੇਰੇ ਮਗਰ ਆਉਂਦੇ ਨੇ, ਮੈਂ ਉਹਨਾਂ ਦਾ ਪਿੱਛੇ ਖਿਆਲ ਨਹੀਂ ਪਾਇਆ। ਮੈਂ ਤਾਂ ਕਿਹਾ ਵੀ ਦੋ ਢਾਈ ਵਜੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਬੱਚੇ ਆਉਂਦੇ ਨੇ, ਪਰ ਉਹ ਲੁੱਟਣ ਦੀ ਵਜ੍ਹਾ ਨਾਲ ਆਉਂਦੇ।
ਹੂੰ। ਜਿਸ ਤਰ੍ਹਾਂ ਸਾਰੇ ਘਟਨਾਵਾਂ ਵਾਪਰੀਆਂ ਨੇ, ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖ ਰਹੇ ਜੀ ਤੁਸੀਂ?
ਕਾਨੂੰਨ ਵਿਵਸਥਾ ਜੀ ਇਸ ਟਾਈਮ ਬਹੁਤ ਮਾੜੀ ਹੋ ਗਈ ਹੈ। ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਆ, ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨੀ ਚਾਹੀਦੀ ਹੈ।
ਪੁਲਿਸ ਵੱਲੋਂ ਹੁਣ ਤੱਕ ਤੁਹਾਨੂੰ ਕੀ ਵਿਸ਼ਵਾਸ ਜਿਹੜਾ ਦਿੱਤਾ ਗਿਆ?
ਉਹ ਤੇ ਇਹੋ ਆਖਣ ਡੇ ਆ ਜੀ, ਅਸੀਂ ਖੰਗਾਲਣ ਡੇ ਆ, ਵੇਖਣ ਡੇ ਆ, ਕੈਮਰੇ ਵੇਖਣ ਡੇ ਆ, ਵੇਖੋ ਜੀ ਗਾੜੀ ਕੀ ਕਰਦੇ ਨੇ। ਹਾਂਜੀ,
ਖਾਸ ਕਰਕੇ ਜਿਹੜੀ ਉਦੋਵਾਲੀ ਤੋਂ ਲੈ ਕੇ ਚੰਦੂ ਸੂਜਾ ਲੈ ਕੇ ਉਦੋਵਾਲੀ ਜਿਹੜੀ ਅ, ਨਹਿਰ ਆਉਂਦੀ ਹੈ, ਉੱਤੇ ਰੋਜ਼ ਨਿੱਤ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ।
ਰੋ- ਰੋਜ਼ ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਜੀ, ਕਿਸੇ ਕੋ ਫੋਨ ਖੋਹ ਲਿਆ, ਪੈਸੇ ਖੋਹ ਲਏ, ਮੋਟਰਸਾਈਕਲ ਖੋਹ ਲਿਆ, ਨਿੱਤ ਨਵੀਆਂ ਘਟਨਾਵਾਂ ਹੁੰਦੀਆਂ ਜੀ। ਨਸ਼ਾ ਜ਼ਿਆਦਾ ਵੱਧ ਗਿਆ ਜੀ।
ਤੁਸੀਂ ਇੱਕ ਬਿਜਲੀ ਮੁਲਾਜ਼ਮ, ਤੁਸੀਂ ਵੀ ਫੀਲਡ 'ਚ ਘੁੰਮਦੇ, ਕਦੇ ਪੁਲਿਸ ਨੂੰ ਘੁੰਮਦਾ ਵੇਖਿਆ ਜੀ ਇਹ ਨਹਿਰ ਤੇ?
ਕਦੀ ਕਦਾਈ ਵੇਖੀਦਾ ਜੀ, ਨਹੀਂ ਤੇ ਪੁਲਿਸ ਤੇ ਵੇਖੀਦਾ ਹੀ ਨਹੀਂ ਕਦੀ।
ਕੀ ਮੰਗ ਕੀ ਕਰਦੇ ਆਪਾਂ?
ਅਸੀਂ ਤੇ ਇਹੋ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਡਾ ਜਿਹੜਾ ਮੋਟਰਸਾਈਕਲ ਹੈ ਸਾਨੂੰ ਮਿਲਣਾ ਚਾਹੀਦਾ। ਮੈਂ ਤੇ ਭਾਜੀ ਇਹੋ ਆਖਾਂਗਾ ਪੰਜਾਬ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਜਿਹੜੇ ਨਕਾਬਪੋਸ਼ ਘੁੰਮਦੇ ਨੇ ਇਹਨਾਂ ਦੇ ਪੁਲਿਸ ਚਲਾਨ ਕੱਟੇ। ਇਹ ਦੋ ਦੋ ਤਿੰਨ ਤਿੰਨ ਬਹਿ ਕੇ ਤੇ ਹਨੇਰੇ ਸਵੇਰੇ ਲੋਕਾਂ ਨੂੰ ਲੁੱਟਦੇ ਨੇ। ਤੇ ਪ੍ਰਸ਼ਾਸਨ ਗਾੜੀ ਬੇਨਤੀ ਕਰਾਂਗਾ ਵੀ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨ ਤੇ ਇਹਨਾਂ ਨੂੰ ਨੱਥ ਪਾਉਣ।